ਅੱਜ ਬੱਚਿਆਂ ਦੀ ਡਿਮਾਂਡ ਸੀ ਕਿ ਕੁਝ ਸਪੈਸ਼ਲ ਖਾਣਾ ਹੈ, ਤਾਂ ਆਪਾਂ ਸੋਚਿਆ ਛੋਲੇ ਪੂਰੀ ਤਾਂ ਹਰ ਵਾਰ ਬਣਾਉਣੇ ਆ, ਪਰ ਅੱਜ ਕੁਝ ਐਕਸਟਰਾ ਜਿਹਾ ਬਣਾਉਣੇ ਆ ਤਾਂ ਕਿ ਵੱਖਰਾ ਹੀ ਟੇਸਟ ਹੋਵੇ ਤੇ ਵੱਖਰਾ ਸਵਾਦ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਛੋਲੇ ਪੂਰੀ ਬਣਾ ਕੇ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਲਏ ਜੀ ਛੋਲੇ ਜਿਹੜੇ 4-5 ਘੰਟਿਆਂ ਲਈ ਆਪਾਂ ਭਿਉਂ ਕੇ ਰੱਖੇ ਹੋਏ ਸੀ ਤੇ ਹੁਣ ਇਹਨੂੰ ਆਪਾਂ ਉਬਾਲ ਲਾਂਗੇ। ਇਹਦੇ ਵਿੱਚ ਆਪਾਂ ਅੱਧਾ ਚਮਚ ਪਾਇਆ ਨਮਕ ਦਾ ਤੇ ਥੋੜਾ ਜਿਹਾ ਘਿਓ ਤੇ ਕੁੱਕਰ ਨੂੰ ਕਰਤਾ ਬੰਦ ਜੀ, 5-6 ਵਿਸਲਾਂ ਇਹਦੀਆਂ ਲਗਵਾ ਲਾਂਗੇ। ਹੁਣ ਆਪਾਂ ਕੱਟਾਂਗੇ ਬਾਕੀ ਦਾ ਸਮਾਨ। 4-5 ਕੱਟੀਆਂ ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ ਤੇ ਇਹਦੇ ਲਈ 4-5 ਹੀ ਆਪਾਂ ਟਮਾਟਰ ਕੱਟਾਂਗੇ। ਇਹਨਾਂ ਦੇ ਵਿੱਚ ਆਪਾਂ ਪਿਆਜ਼ ਬਿਲਕੁਲ ਵੀ ਯੂਜ਼ ਨਹੀਂ ਕਰਾਂਗੇ, ਨਾ ਹੀ ਆਪਾਂ ਲਸਣ ਪਾਵਾਂਗੇ। ਤੇ ਜਿਹੜਿਆਂ ਨੂੰ ਅੱਗੇ ਨਰਾਤੇ ਵਗੈਰਾ ਆ ਰਹੇ ਹੈ, ਇਹੋ ਜਿਹੀਆਂ ਸਬਜ਼ੀਆਂ ਜਿਹੜੇ ਬਣਾ ਕੇ ਖਾਂਦੇ ਆ ਬਗੈਰ ਲਸਣ ਤੋਂ ਪਿਆਜ਼ ਤੋਂ, ਉਹਨਾਂ ਲਈ ਇਹ ਸਪੈਸ਼ਲ ਹੈ। ਇੱਕ ਗੱਲ ਹੋਰ ਵਧੀਆ ਜੀ, ਅੱਜ ਆਪਾਂ ਬਣਾ ਰਹੇ ਹਾਂ ਪੰਜਾਬੀ ਕੁੱਜੇ ਦੇ ਵਿੱਚ, ਜਿਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਹੋਰ ਵੀ ਜ਼ਿਆਦਾ ਵੱਖਰਾ ਹੋ ਜਾਊਗਾ। ਅਸੀਂ ਪੰਜਾਬੀ ਲੋਕ ਇਹਨੂੰ ਕੁੱਜਾ ਹੀ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਫਿਰ ਇਹਦੇ ਵਿੱਚ ਅੱਧੀ ਕੜਛੀ ਪਾਈ ਆਪਾਂ ਸਰ੍ਹੋਂ ਦੇ ਤੇਲ ਦੀ, ਉਹਨੂੰ ਗਰਮ ਰੱਖਤਾ। ਫਿਰ ਲਏ ਜੀ ਆਪਾਂ ਸੁੱਕੇ ਮਸਾਲੇ, ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਦੋ ਛੋਟੀਆਂ ਇਲਾਇਚੀਆਂ, ਦੋ ਲਏ ਜੀ ਲੌਂਗ। ਇਹ ਚੀਜ਼ਾਂ ਜ਼ਰੂਰ ਪਾਇਓ ਕਿਉਂਕਿ ਸਵਾਦ ਵੱਖਰਾ ਹੀ ਆਉਂਦਾ ਹੈਗਾ। ਸਭ ਤੋਂ ਪਹਿਲਾਂ ਤੇਲ ਜਦੋਂ ਪੱਕ ਗਿਆ ਤੇ ਇਹਦੇ ਵਿੱਚ ਭੁੰਨਾਂਗੇ ਜੀਰਾ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਕੁੱਟਿਆ ਹੋਇਆ ਅਦਰਕ। ਜਦੋਂ ਹੀ ਇਹਨੇ ਥੋੜਾ ਜਿਹਾ ਆਪਣਾ ਰੰਗ ਵਟਾ ਲੈਣਾ ਹੈਗਾ ਤਾਂ ਫਿਰ ਇਹਦੇ ਵਿੱਚ ਪਾ ਦੇਣੇ ਤੁਸੀਂ ਸੁੱਕੇ ਮਸਾਲੇ। ਚਨੇ ਹਰ ਵਾਰੀ ਬਣਾਉਂਦੇ ਹੋਵੋਗੇ, ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਬਣਾਉਂਦੇ ਹੋ, ਪਰ ਇੱਕ ਵਾਰੀ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ, ਟੇਸਟ ਲਾਜਵਾਬ ਆਉਂਦਾ ਤੇ ਬਣਦੇ ਵੀ ਬੜੀ ਛੇਤੀ ਹੈਗੇ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰਾਂ ਤੇ ਹਰੀ ਮਿਰਚ ਦੀ ਪਿਉਰੀ ਜਿਹੜੀ ਆਪਾਂ ਤਿਆਰ ਕੀਤੀ ਸੀ। ਇਹ ਤੁਸੀਂ ਵਧੀਆ ਜੇ 4-5 ਟਮਾਟਰਾਂ ਦੀ ਬਣਾ ਲਿਓ, ਜਿੰਨੇ ਟਮਾਟਰ ਪਾਓਗੇ ਓਨਾ ਹੀ ਜ਼ਿਆਦਾ ਇਹ ਟੇਸਟੀ ਬਣਦਾ। ਹਰੀ ਮਿਰਚ ਪਾਈ ਆਪਾਂ ਤਿੱਖੇ ਲਈ, ਜਿੰਨਾ ਤਿੱਖਾ ਪਸੰਦ ਹੈ ਓਨੀਆਂ ਹਰੀਆਂ ਮਿਰਚਾਂ। ਤੇ ਇਹਨੂੰ ਲਗਾਤਾਰ ਤੁਸੀਂ ਪਕਾਉਂਦੇ ਰਹੋ। 4 ਤੋਂ 5 ਮਿੰਟ ਜਦੋਂ ਇਹ ਪੱਕ ਗਿਆ, ਫਿਰ ਇਹਦੇ ਵਿੱਚ ਪਾਇਓ ਤੁਸੀਂ ਥੋੜਾ ਜਿਹਾ ਨਮਕ ਤੇ ਫਿਰ ਇਹਦੇ ਵਿੱਚ ਆਪਾਂ ਰੰਗ ਵਾਲੀ ਮਿਰਚ, ਸਿੰਪਲ ਮਿਰਚ, ਥੋੜਾ ਜਿਹਾ ਮਸਾਲਾ, ਧਨੀਆ ਪਾਊਡਰ, ਹਲਦੀ ਤੇ ਆਪਾਂ ਇਹਦੇ ਵਿੱਚ ਚਨਾ ਮਸਾਲਾ ਜ਼ਰੂਰ ਪਾਉਣਾ, ਕਿਉਂਕਿ ਉਹਦੇ ਨਾਲ ਜਿਹੜਾ ਛੋਲਿਆਂ ਦਾ ਸਵਾਦ ਹੈ ਉਹ ਵੱਖਰਾ ਹੀ ਹੋ ਜਾਂਦਾ ਹੈਗਾ। ਤੇ ਫਿਰ ਇਹਨੂੰ ਆਪਾਂ ਫੇਰ ਪਕਾ ਲਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ 1-2 ਮਿੰਟਾਂ ਲਈ ਢੱਕ ਕੇ ਵੀ ਰੱਖ ਦਾਂਗੇ, ਜਿੰਨਾ ਚਿਰ ਇਹ ਉੱਪਰ ਆਪਣਾ ਤੇਲ ਜਿਹਾ ਨਾ ਛੱਡ ਜਾਵੇ।
ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਜੀ ਜਿਹੜਾ ਸਭ ਤੋਂ ਜ਼ਰੂਰੀ ਮਸਾਲਾ ਹੈ ਉਹ ਆਪਾਂ ਪਾਇਆ ਅੱਧਾ ਚਮਚ ਚਾਟ ਮਸਾਲਾ, ਉਹ ਜ਼ਰੂਰ ਪਾਇਓ, ਜਿਹਦੇ ਨਾਲ ਟੇਸਟ ਹੈ ਬੜਾ ਹੀ ਚਟਪਟਾ ਆਉਂਦਾ। ਦੇਖੋ, ਉਸ ਤੋਂ ਬਾਅਦ ਇਹ ਭੁੱਜ ਗਿਆ ਤੇ ਉੱਪਰੋਂ ਛਿੱਟੇ ਜਿਹੇ ਛੱਡਣੇ ਸ਼ੁਰੂ ਹੋ ਗਏ ਤੇ ਆਪਾਂ ਇਹਨੂੰ ਥੋੜਾ ਜਿਹਾ ਢੱਕ ਕੇ ਰੱਖ ਦਾਂਗੇ। ਜਿਵੇਂ ਹੀ ਇਹ ਤਿਆਰ ਹੋ ਜਾਊਗਾ ਤਾਂ ਆਪਦਾ ਰੰਗ ਬੰਨ ਪੂਰਾ ਦੇ ਦੂਗਾ, ਇੰਨਾ ਜ਼ਿਆਦਾ ਸੋਹਣਾ ਬਣ ਕੇ ਇਹ ਤਿਆਰ ਹੋ ਜਾਊਗਾ, ਕਲਰ ਵਗੈਰਾ ਲਾਜਵਾਬ ਆਊਗਾ। ਜਿਵੇਂ ਆਪਾਂ ਇਹਦੇ ਵਿੱਚ ਪਿਆਜ਼ ਨਹੀਂ ਪਾਇਆ, ਤੁਸੀਂ ਦੱਸ ਨਹੀਂ ਸਕਦੇ ਵੀ ਇਹਦੇ ਵਿੱਚ ਕਿਸੇ ਚੀਜ਼ ਦੀ ਕਮੀ ਹੈ। ਫਿਰ ਆਪਾਂ ਲਏ ਜੀ ਉਬਲੇ ਹੋਏ ਛੋਲੇ ਤੇ ਇੱਕ ਆਲੂ, ਤੇ ਫਿਰ ਇਹਨਾਂ ਨੂੰ ਆਪਾਂ ਥੋੜਾ ਜਿਹਾ ਵਿੱਚ ਵਿੱਚ ਮੈਸ਼ ਕਰ ਲਾਂਗੇ। ਜ਼ਿਆਦਾ ਪਾਣੀ ਹੋਇਆ ਤੁਸੀਂ ਬਾਹਰ ਕੱਢ ਦੇਣਾ, ਆਪਣੀ ਜ਼ਰੂਰਤ ਦੇ ਅਨੁਸਾਰ ਗਰੇਵੀ ਰੱਖਿਓ। ਉਸ ਤੋਂ ਬਾਅਦ ਜੀ ਇਹਨੂੰ ਕੀਤਾ ਆਪਾਂ ਮਿਕਸ ਤੇ ਫਿਰ ਆਪਾਂ ਇਹਨਾਂ ਨੂੰ ਕੂਜੇ ਦੇ ਵਿੱਚ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਇਹਨੂੰ ਢੱਕ ਕੇ ਆਪਾਂ ਥੋੜੀ ਜਿਹੀ ਦੇਰ ਲਈ ਫੇਰ ਪਕਾਵਾਂਗੇ। ਚਨੇ ਜਿਹੜੇ ਤੁਸੀਂ ਉਬਾਲਣ ਸਮੇਂ ਪੂਰੇ ਤਿਆਰ ਕਰ ਲੈਣੇ ਆ, ਤਾਂ ਕਿ ਜਿਹੜਾ 2-4 ਮਿੰਟ ਆਪਾਂ ਪਕਾਉਣ ਤੇ ਇਹ ਸਬਜ਼ੀ ਤਿਆਰ ਹੋ ਜੇ। ਤੇ ਅੱਜ ਦਾ ਸਵਾਦ ਹੈਗਾ ਜਿਹੜਾ ਉਹ ਲਾਜਵਾਬ ਹੈ, ਕਿਉਂਕਿ ਇਹ ਆਪਾਂ ਕੂਜੇ 'ਚ ਤਿਆਰ ਕੀਤੀ ਹੈ। ਤੇ ਇਹਦੇ ਲਈ ਆਪਾਂ ਇੱਕ ਸਪੈਸ਼ਲ ਜਿਹੀ ਅੱਜ ਪੂਰੀ ਤਿਆਰ ਕਰਾਂਗੇ। ਤੇ ਤੁਸੀਂ ਸ਼ਾਇਦ ਬਹੁਤਿਆਂ ਨੇ ਬਣਾਈ ਹੋਊ, ਪਰ ਜਿਨ੍ਹਾਂ ਨੇ ਨਹੀਂ ਬਣਾਈ ਉਹ ਜ਼ਰੂਰ ਬਣਾਇਓ। ਇਹਦੇ ਲਈ ਲਿਆ ਜੀ ਆਪਾਂ 2 ਪਿਆਜ਼, ਇੱਕ ਵੱਡਾ ਟਮਾਟਰ, 4-5 ਹਰੀਆਂ ਮਿਰਚਾਂ, ਥੋੜੀ ਜਿਹੀ ਅਦਰਕ ਤੇ 4-5 ਕਲੀਆਂ ਲਸਣ ਦੀਆਂ। ਇਹ ਸਾਰੇ ਸਮਾਨ ਨੂੰ ਤੁਸੀਂ ਕੱਟ ਲਿਆ ਤੇ ਫਿਰ ਆਪਾਂ ਪਾ ਲਾਂਗੇ ਇੱਕ ਜੱਗ ਦੇ ਵਿੱਚ। ਫਿਰ ਉਹਨੂੰ ਕਰਾਂਗੇ 1-2 ਮਿੰਟ ਲਈ ਗ੍ਰਾਈਂਡ। ਇਹਨੂੰ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ ਤੇ ਇਹਦੇ ਵਿੱਚ ਅੱਧਾ ਚਮਚ ਤੁਸੀਂ ਨਮਕ ਦਾ ਜ਼ਰੂਰ ਪਾ ਦਿਓ, ਕਿਉਂਕਿ ਉਹਦੇ ਨਾਲ ਇਹ ਪੇਸਟ ਹੈ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਊਗਾ। ਤੇ ਪੂਰੀ ਹੈਗੀ ਹੈ ਸਿੰਪਲ ਆਟੇ ਦੀ, ਮੈਦੇ ਦੀ, ਆਪਾਂ ਬਣਾਉਂਦੇ ਹੀ ਰਹਿੰਦੇ ਆ। ਇੱਕ ਵਾਰੀ ਅੱਜ ਇਹ ਵੱਖਰੇ ਜਿਹੇ ਤਰੀਕੇ ਦੀ ਪੂਰੀ ਬਣਾ ਕੇ ਜ਼ਰੂਰ ਦੇਖਿਓ, ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਦੂਸਰੀ ਸਾਈਡ ਤੇ ਜਿਹੜੇ ਆਪਣੇ ਚਨੇ ਸੀ ਉਹ ਵੀ 4-5 ਮਿੰਟਾਂ ਵਿੱਚ ਬਣ ਕੇ ਬਿਲਕੁਲ ਤਿਆਰ ਹੋ ਗਏ। ਬੜਾ ਹੀ ਸੋਹਣਾ ਇਹਨਾਂ ਦਾ ਕਲਰ ਆਇਆ ਤੇ ਜਿਹੜਾ ਸਵਾਦ ਹੈ ਉਹ ਖਾ ਕੇ ਪਤਾ ਚੱਲ ਜੂ ਕਿਹੋ ਜਿਹਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥੀ। ਤੁਹਾਡੇ ਕੋਲੇ ਹਰਾ ਧਨੀਆ ਹੋਇਆ ਤੁਸੀਂ ਉਹ ਪਾ ਦਿਓ, ਜਿਹੜਾ ਤੁਹਾਨੂੰ ਪਸੰਦ ਹੋਵੇ, ਪਰ ਪਾਇਓ ਜ਼ਰੂਰ। ਉਸ ਤੋਂ ਬਾਅਦ ਜੀ ਆਪਾਂ ਫਿਰ ਆ ਗਏ ਆਪਣੀਆਂ ਪੂਰੀਆਂ ਤੇ। ਤੇ ਆਪਾਂ ਜੀ ਇਹਦੇ ਵਿੱਚ ਅੱਧਾ ਕਿਲੋ ਦੇ ਲਗਭਗ ਆਟਾ ਸੀਗਾ ਸਿੰਪਲ ਜਿਹੜਾ ਵਰਤਦੇ ਆ ਘਰੇ ਕਣਕ ਦਾ, ਉਹ ਛਾਣ ਲਿਆ। ਤੇ ਇਹਦੇ ਵਿੱਚ 100 ਗ੍ਰਾਮ ਆਪਾਂ ਪਾਵਾਂਗੇ ਮੈਦਾ, ਤਾਂ ਕਿ ਇਹਨਾਂ ਦਾ ਜਿਹੜਾ ਕਲਰ ਹੈ ਉਹ ਥੋੜਾ ਜਿਹਾ ਵਧੀਆ ਆਵੇ। ਤੇ ਫਿਰ ਇੱਕ ਚਮਚ ਪਾਈ ਆਪਾਂ ਅਜਵੈਨ। ਅਜਵੈਨ ਨੂੰ ਤੁਸੀਂ ਦੋਵਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲੈਣਾ, ਫਿਰ ਇਹਦੇ ਵਿੱਚ ਪਾਇਓ। ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ ਦਾ। ਇਹ ਦੋਨੇ ਚੀਜ਼ਾਂ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਜੀ ਆਪਣਾ ਜਿਹੜਾ ਤਿਆਰ ਕੀਤਾ ਪੇਸਟ ਸੀ, ਉਹ ਹੌਲੀ ਹੌਲੀ ਆਪਾਂ ਆਟੇ ਦੇ ਵਿੱਚ ਪਾ ਦੇਣਾ ਤੇ ਆਪਾਂ ਹੌਲੀ ਹੌਲੀ ਇਹਨੂੰ ਗੁੰਨਣਾ ਸ਼ੁਰੂ ਕਰ ਦੇਵਾਂਗੇ। ਪਰ ਉਸੇ ਹੀ ਜੱਗ ਦੇ ਵਿੱਚ ਤੁਸੀਂ ਅੱਧਾ ਗਲਾਸ ਪਾ ਲੈਣਾ ਹੈਗਾ ਪਾਣੀ ਦਾ, ਤਾਂ ਕਿ ਜਦੋਂ ਜ਼ਰੂਰਤ ਪਵੇ ਤਾਂ ਤੁਸੀਂ ਉਹੀ ਜੱਗ ਵੀ ਸਾਫ਼ ਹੋ ਜਾਊਗਾ ਤੇ ਸਾਰਾ ਪੇਸਟ ਵੀ ਜਿਹੜਾ ਹੈਗਾ ਆਟੇ ਵਿੱਚ ਆ ਜਾਊਗਾ। ਤਾਂ ਉਹ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਤੁਸੀਂ ਆਟਾ ਗੁੰਨਦੇ ਰਹਿਣਾ ਹੈਗਾ। ਇਹਨੂੰ ਲਗਾਤਾਰ ਤੁਸੀਂ 5-6 ਮਿੰਟ ਲਈ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲੈਣਾ। ਜਿੰਨਾ ਹੀ ਸੌਫਟ ਜਿਹਾ ਤੁਹਾਡਾ ਆਟਾ ਤਿਆਰ ਹੋਊਗਾ, ਓਨੀ ਵਧੀਆ ਇਹ ਪੂਰੀ ਬਣੂਗੀ। ਉਸ ਤੋਂ ਬਾਅਦ ਦੇਖੋ ਆਪਾਂ ਆਟੇ ਨੂੰ ਦੇ ਦੇਣੀ ਹੈ ਚੰਗੀ ਤਰ੍ਹਾਂ ਮੁੱਕੀ ਤੇ ਫਿਰ ਇਹਨੂੰ ਆਪਾਂ ਇੱਕ ਸਾਈਡ ਤੇ ਲਗਾ ਕੇ ਰੱਖ ਦਾਂਗੇ। ਫਿਰ ਆਪਾਂ ਇਹਦੇ ਲਈ ਕਰਾਂਗੇ ਜੀ ਸਿੰਪਲ ਜਿਹੇ ਪਿਆਜ਼ ਤਿਆਰ, ਜਿਹੜੇ ਇਹਦੇ ਨਾਲ ਖਾਵਾਂਗੇ। ਉਹਦੇ ਲਈ ਆਪਾਂ ਇੱਕ ਪਿਆਜ਼ ਨੂੰ ਕੱਟ ਲਿਆ ਤੇ ਫਿਰ ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਚਾਟ ਮਸਾਲਾ, ਫਿਰ ਇਹਦੇ ਉੱਪਰ ਦੇਗੀ ਮਿਰਚ ਥੋੜ੍ਹੀ ਜਿਹੀ ਰੰਗ ਵਾਲੀ, ਤੇ ਫਿਰ ਇਹਦੇ ਉੱਪਰ ਕਾਲਾ ਨਮਕ, ਕਾਲੀ ਮਿਰਚ ਇਹ ਜ਼ਰੂਰ ਪਾਇਓ। ਤੇ ਫਿਰ ਇਹਦੇ ਉੱਪਰ ਆਪਾਂ ਇੱਕ ਨਿਚੋੜ ਦਾਂਗੇ ਜੀ ਨਿੰਬੂ, ਜਿਹਦੇ ਨਾਲ ਇਹਦਾ ਟੇਸਟ ਹੈ ਬੜਾ ਵਧੀਆ ਆਉਂਦਾ। ਜੇ ਇਹਨਾਂ ਪਿਆਜ਼ ਨੂੰ ਤੁਸੀਂ ਥੋੜ੍ਹਾ ਜਿਹਾ ਬਿਲਕੁਲ ਰੰਗ ਦੇਣਾ ਚਾਹੁੰਦੇ ਹੋ ਤਾਂ ਫਿਰ ਇਹਦੇ ਵਿੱਚ ਟਿੱਕਾ ਜਿਹਾ ਇੱਕ ਹਲਦੀ ਦਾ ਲਗਾ ਦਿਓ, ਉਹਦੇ ਨਾਲ ਇਹਦਾ ਕਲਰ ਹੈ ਜਿਹੜਾ ਪੂਰਾ ਵਧੀਆ ਆਉਂਦਾ। ਤੇ ਫਿਰ ਇਹਦੇ ਵਿੱਚ ਪਾ ਦਿਓ 2-4 ਕੱਟੀਆਂ ਹਰੀਆਂ ਮਿਰਚਾਂ, ਜਿੰਨੀਆਂ ਕੁ ਤੁਸੀਂ ਵਰਤਦੇ ਹੋਵੋਗੇ ਓਨੀਆਂ ਇਸਤੇਮਾਲ ਕਰ ਲਿਓ। ਤੇ ਫਿਰ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਤੇ ਆਪਣੇ ਆਟੇ ਪਈ ਨੂੰ ਵੀ 5-6 ਮਿੰਟ ਹੋ ਗਏ ਸੀ ਤੇ ਆਪਾਂ ਇਹਨੂੰ ਫਿਰ ਹੁਣ ਦੇਸੀ ਘਿਓ ਲਗਾ ਕੇ ਚੰਗੀ ਤਰ੍ਹਾਂ ਮੁੱਕੀ ਦੇ ਲਾਂਗੇ। 4-5 ਮਿੰਟ ਲਈ ਇਹਨੂੰ ਲਗਾਤਾਰ ਆਪਾਂ ਗੁੰਨਦੇ ਰਵਾਂਗੇ ਤੇ ਸੌਫਟ ਜਿਹਾ ਇਹਦਾ ਡੋ ਕਰ ਲਿਆ ਜੀ ਤਿਆਰ। ਹੁਣ ਆਪਾਂ ਇਹਦੇ ਨਿੱਕੇ ਨਿੱਕੇ ਜਿਹੇ ਪੇੜੇ ਤਿਆਰ ਕਰਾਂਗੇ ਤੇ ਉਹ ਪੂਰੀ ਦੇ ਸਾਈਜ਼ ਦੇ ਹਿਸਾਬ ਦੇ ਤੁਸੀਂ ਕਰ ਲੈਣੇ ਹੈਗੇ। ਫਿਰ ਇਹਨਾਂ ਨੂੰ ਆਪਾਂ ਬੇਲ ਬੇਲ ਕੇ ਇੱਕ ਸਾਈਡ ਤੇ ਰੱਖ ਲਾਂਗੇ। ਪੂਰੀਆਂ ਤਾਂ ਆਪਾਂ ਆਮ ਜਿਹੀਆਂ ਘਰ ਦੇ ਵਿੱਚ ਬਣਾਉਣੇ ਹੀ ਰਹਿੰਦੇ ਹੈਗੇ, ਉਸੇ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਫਿਰ ਆਪਾਂ ਜੀ ਇੱਕ ਸਾਈਡ ਤੇ ਕੜਾਹੀ 'ਚ ਰੱਖਿਆ ਹੋਇਆ ਤੇਲ ਗਰਮ, ਤੇ ਆਪਾਂ ਇਹਨੂੰ ਫੁੱਲ ਗਰਮ ਨਹੀਂ ਕਰਨਾ, ਆਪਾਂ ਇਹਨੂੰ ਮੀਡੀਅਮ ਤੇ ਹੀ ਰੱਖਾਂਗੇ, ਕਿਉਂਕਿ ਜ਼ਿਆਦਾ ਵਿੱਚ ਪੂਰੀ ਹੈ ਜਿਹੜੀ ਉਹ ਜਲ ਜੂਗੀ। ਆਪਾਂ ਛੋਟੀਆਂ ਛੋਟੀਆਂ ਦੇਖੋ ਬੇਲ ਲਈਆਂ, ਪਰ ਇਹਨੂੰ ਤੁਸੀਂ ਬੇਲਣ ਸਮੇਂ ਇੱਕ ਗੱਲ ਦਾ ਧਿਆਨ ਰੱਖਿਓ ਕਿ ਇਹਨੂੰ ਤੁਸੀਂ ਇੱਕੋ ਸਾਈਡ ਹੀ ਬੇਲਣਾ ਹੈਗਾ, ਜ਼ਿਆਦਾ ਇਹਨੂੰ ਤੁਸੀਂ ਉਲਟ ਪਲਟ ਨਹੀਂ ਕਰਨੀ। ਆਪਾਂ ਜੇ ਬਣਾ ਕੇ ਰੱਖ ਲਈਆਂ ਤੇ ਹੌਲੀ ਹੌਲੀ ਤੇਲ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਬਹੁਤ ਹੀ ਟੇਸਟੀ ਜਿਹੀਆਂ ਆਪਣੀਆਂ ਪੂਰੀਆਂ ਵੀ ਇਸੇ ਤਰ੍ਹਾਂ ਹੀ ਤਿਆਰ ਹੋ ਜਾਣਗੀਆਂ। ਜਿਹੜੀ ਇਹ ਪੂਰੀ ਹੈ ਬਹੁਤ ਹੀ ਜ਼ਿਆਦਾ ਇਹ ਸੌਫਟ ਬਣਦੀ ਹੈ ਦੂਸਰੀਆਂ ਪੂਰੀਆਂ ਨਾਲੋਂ ਜ਼ਿਆਦਾ। ਤੇ ਇੱਕ ਵਾਰੀ ਤੁਸੀਂ ਇਹ ਤਰੀਕੇ ਨਾਲ ਪੂਰੀਆਂ ਬਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਛੋਲੇ ਪੂਰੀ ਕਿਹੋ ਜਿਹੇ ਬਣੇ ਆ, ਕਿਉਂਕਿ ਬਾਕੀ ਹੁਣ ਇਸ ਤੋਂ ਬਾਅਦ ਨਰਾਤੇ ਵਗੈਰਾ ਆਉਣਗੇ ਤੇ ਜਿਹੜੇ ਇਸ ਤਰੀਕੇ ਨਾਲ ਬਣਾਉਣੇ ਚਾਹੁੰਦੇ ਹੋ ਬਿਨਾਂ ਲਸਣ ਤੇ ਪਿਆਜ਼ ਤੋਂ ਚਨੇ, ਤਾਂ ਤੁਸੀਂ ਤਿਆਰ ਜ਼ਰੂਰ ਕਰਿਓ। ਬਹੁਤ ਜ਼ਿਆਦਾ ਇਹ ਟੇਸਟੀ ਬਣਦੇ ਆ, ਬਿਲਕੁਲ ਸਿੰਪਲ ਜਿਹਾ ਤਰੀਕਾ।
ਆਪਾਂ ਪੂਰੀਆਂ ਕੱਢ ਲਈਆਂ ਜੀ। ਹੌਲੀ ਹੌਲੀ ਆਪਾਂ ਇਹ ਸਾਰਾ ਕੁਝ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਖਾਣ ਵਾਲੇ ਪਿਆਜ਼, ਪੂਰੀ ਤੇ ਸਬਜ਼ੀ। ਅੱਜ ਇਹ ਤੁਹਾਨੂੰ ਤਿੰਨ ਰੈਸਿਪੀਆਂ ਇੱਕੋ ਹੀ ਵੀਡੀਓ ਦੇ ਵਿੱਚ ਆਪਾਂ ਦੱਸੀਆਂ ਹੈਗੀਆਂ ਤੇ ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਤੇ ਇਹਦੇ ਲਈ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਸਿੰਪਲ ਦਹੀਂ। ਤੇ ਹੁਣ ਆਪਣੀ ਸਬਜ਼ੀ ਵੀ ਦੇਖੋ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਜਦੋਂ ਇਹਨੂੰ ਸਰਵ ਕਰਨਾ ਤਾਂ ਤੁਸੀਂ ਕਿਸੇ ਵੀ ਬਾਉਲ ਦੇ ਵਿੱਚ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਜੀ ਦੋ ਚਾਰ ਕੱਟਿਓ ਹਰੀਆਂ ਮਿਰਚਾਂ ਤੇ ਇਹਨੂੰ ਉੱਪਰ ਰੱਖ ਦਿਓ ਤਾਂ ਕਿ ਇਹ ਦੇਖਣ ਵਿੱਚ ਵੀ ਬਹੁਤ ਜ਼ਿਆਦਾ ਸੋਹਣੀ ਲੱਗੇ। ਤਾਂ ਇਹ ਸਾਰਾ ਕੁਝ ਹੋ ਗਿਆ ਤਿਆਰ। ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਿਆ ਤੇ ਬਹੁਤ ਹੀ ਜਲਦੀ ਵਿੱਚ ਇਹ ਸਮਾਨ ਤਿਆਰ ਹੋ ਜਾਂਦਾ ਹੈ। ਇੱਕ ਵਾਰੀ ਇਹ ਤਰੀਕਾ ਅਪਣਾ ਕੇ ਜ਼ਰੂਰ ਦੱਸਿਓ ਤੇ ਵੀਡੀਓ 'ਚ ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਣਾਓ, ਖਾਓ ਤੇ ਇੰਜੋਏ ਕਰੋ ਤੇ ਨਾਲੇ ਬੱਚਿਆਂ ਨੂੰ ਖਵਾਓ। Thank you.